ਨੀ ਭੈਣੇ, ਆ ਤੇਰੇ ਸਹੁਰੇ ਟੱਬਰ ਨਹੀਂ, ਕੰਜਰਾਂ ਟੱਬਰ ਹੈਗਾ ਆ। ਅਜੇ ਵੀ ਟਾਈਮ ਹੈਗਾ, ਨਾ ਕਰਦੀ ਵਿਆਹ ਤੋਂ। ਤੈਨੂੰ ਮੈਂ ਇੱਕ ਗੱਲ ਦੱਸਾਂ, ਤੇਰਾ ਦਿਓਰ ਆ ਮੱਛਰ ਮੂੰਹਾਂ ਜਿਹਾ ਮੇਰੇ ਅੱਗੇ ਪਿੱਛੇ ਘੁੰਮੀ ਜਾਣ ਡਿਆ, ਇੱਕੋ ਗਾਣਾ ਗਾਈ ਜਾਣ ਡਿਆ, "दूल्हे की सालियो, ਹਰੇ ਦੁਪੱਟੇ ਵਾਲਿਓ।" ਨਾ ਉਹਦੇ ਚੱਕਰ 'ਚ ਮੈਂ ਆਪਣਾ ਦੁਪੱਟਾ ਚੇਂਜ ਕਰ ਲਾਂ ਹੈ? ਰੀਬਨ ਕਟਾਇਆ ਅਸੀਂ ਬੜੇ ਚਾਅ ਨਾਲ ਹੈ, ਅਸੀਂ ਤਰਲੇ ਮਾਰੇ ਵੀ ਪੈਸੇ ਦੇ ਦਿਓ, ਪੈਸੇ ਦੇ ਦਿਓ, ਸ਼ਗਨ ਹੁੰਦਾ ਆ। ਸਾਰੀਆਂ ਕੁੜੀਆਂ ਨੂੰ ਦੋ ਦੋ ਟੌਫੀਆਂ ਦਿੱਤੀਆਂ।
ਤੇ ਤੈਨੂੰ ਕੀ ਦਿੱਤਾ?
ਕੁਰਕੁਰੇ ਦਾ ਪੈਕਟ। ਮੇਨ ਸਾਲੀ ਸੀ ਨਾ। ਓਏ ਤੇ ਛੱਡ, ਇਹਨਾਂ ਨੇ ਕੰਜੂਸੀ ਦੀ ਹੱਦ ਹੀ ਮੁਕਾਤੀ। ਇਹ ਜੁੱਤੀ ਲੁਕਾਉਣੀ ਸੀ ਹਨਾ ਕਿ ਸ਼ਗਨ ਹੁੰਦਾ ਆ। ਪਤਾ ਨਹੀਂ ਮਾਂ ਦੇ ਪੁੱਤਾਂ ਨੇ ਜੁੱਤੀ ਕਿੱਥੇ ਲੁਕੋ ਦਿੱਤੀ। ਮੈਨੂੰ ਤਾਂ ਲੱਗਦਾ ਕਿ ਚੂਹਿਆਂ ਦੀ ਖੁੱਡ 'ਚ ਨਾ ਵਾੜ ਦਿੱਤੀ ਹੋਵੇ। ਚੂਹੇ ਭਾਵੇਂ ਤੇ ਕੁਤਰ ਕੇ ਖਾ ਜਾਣ, ਪਰ ਸਾਨੂੰ ਨਹੀਂ ਫੜਾਉਣੀ। ਮੇਰੀ ਗੱਲ ਸੁਣ ਲੈ, ਤੂੰ ਇੱਥੇ ਵਿਆਹ ਭਾਵੇਂ ਕਰਾ ਲਾ, ਪਰ ਜਿਹੜਾ ਤੇਰਾ ਦਿਓਰ ਹੈਗਾ ਨਾ, ਉਹਦੇ ਗਿੱਟੇ ਮੈਂ ਛਿੱਲ ਦੇਣੇ ਆ, ਤੈਨੂੰ ਮੈਂ ਦੱਸਦਾ ਹਾਂ।
ਨਹੀਂ, ਦਿਓਰ ਤੇ ਸੋਹਣਾ ਆ।
ਨਾ ਸੋਹਣੇ ਨੇ ਮੈਂ ਚੱਟਣਾ ਹੈਗਾ ਹੈ? ਅਕਲ ਤੇਰੇ ਧੇਲੇ ਦੀ ਨਹੀਂ ਹੈਗੀ। ਨਾਲੇ ਮੈਂ ਤੈਨੂੰ ਦੱਸਦਾ, ਜਿੱਦਾਂ ਤੂੰ ਮੇਰਾ ਰਿਸ਼ਤਾ ਲੈ ਕੇ ਆ ਗਈ ਨਾ ਉਹਦੇ ਵਾਸਤੇ, ਤੇ ਮੈਂ ਤੈਨੂੰ ਕਹਿ ਦੇਣਾ ਆ, "हम आपके हैं ਕੌਣ?"